ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਪਿੰਡ ਗਰਚਿਆਂ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਕਾਰ ਨੇ ਪੈਦਲ ਚੱਲ ਰਹੇ ਵਿਅਕਤੀ ਨੂੰ ਦਰੜ ਕੇ ਰੱਖ ਦਿੱਤਾ ਤੇ ਉਸ ਦੀ ਮੌਤ ਹੋ ਗਈ। ਆਏ ਦਿਨ ਅਜਿਹੇ ਬਹੁਤ ਹਾਦਸੇ ਹੋ ਰਹੇ ਆ ਕਿ ਅਸੀਂ ਦੇਖਦੇ ਹਾਂ ਕਿ ਲੋਕ ਪੈਦਲ ਜਾਂ ਸਾਈਕਲ ਤੇ ਜਾਂ ਮੋਟਰਸਾਈਕਲ ਤੇ ਆਪਣੀ ਸਾਈਡ ਤੇ ਜਾ ਰਹੇ ਹੁੰਦੇ ਆ ਤੇ ਓਵਰ ਸਪੀਡ ਗੱਡੀ ਪਿੱਛੋਂ ਆ ਕੇ ਤੇਜ਼ ਰਫ਼ਤਾਰ 'ਚ ਆ ਕੇ ਜਿਹੜਾ ਟੂ ਵੀਲਰ ਵਾਲਿਆਂ ਨੂੰ ਜਾਂ ਸੜਕ ਤੇ ਇੱਕ ਸਾਈਡ ਤੇ ਤੁਰਨ ਵਾਲੇ ਪੈਦਲ ਵਿਅਕਤੀਆਂ ਨੂੰ ਦਰੜ ਕੇ ਰੱਖ ਦਿੰਦੀ ਆ। ਹੁਣ ਅਜਿਹਾ ਹੀ ਕੁਝ ਮਾਮਲਾ ਜਿਹੜਾ ਆ ਉਹ ਗਰਚਿਆਂ ਤੋਂ ਸਾਹਮਣੇ ਆਇਆ। ਦੱਸਦੀ ਹੈ, ਜਸਵੀਰ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਗਰਚਾ ਬਲਾਕ ਔੜ, ਉਮਰ ਕਰੀਬ 55 ਸਾਲ, ਜੋ ਕਿ ਰਾਜ ਮਿਸਤਰੀ ਦਾ ਕੰਮ ਕਰਦਾ ਸੀਗਾ। ਕੱਲ ਦੁਪਹਿਰ ਕਰੀਬ 11 ਕੁ ਵਜੇ ਆਪਣੇ ਪਿੰਡ ਗਰਚਾ ਤੋਂ ਪੈਦਲ ਹੀ ਪਿੰਡ ਗੜਪਧਾਣਾ ਵੱਲ ਨੂੰ ਕਿਸੇ ਕੰਮ ਲਈ ਜਾ ਰਿਹਾ ਸੀ ਕਿ ਜਦੋਂ ਪਿੰਡ ਮਾਹਲ ਖੁਰਦ ਸਤਸੰਗ ਭਵਨ ਤੇ ਨਜ਼ਦੀਕ ਪਹੁੰਚਿਆ ਤਾਂ ਪਿੱਛੇ ਤੋਂ ਆ ਰਹੀ ਸਫੇਦ ਰੰਗ ਦੀ ਗੱਡੀ ਨੇ ਪਿੱਛੇ ਤੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਜਸਵੀਰ ਸਿੰਘ ਦੂਰ ਸੜਕ ਕਿਨਾਰੇ ਲੱਗਦੇ ਲੋਹੇ ਦੇ ਬਣੇ ਐਂਗਲ ਤੇ ਜਾ ਡਿੱਗਿਆ ਤੇ ਮੌਕੇ ਤੇ ਹੀ ਮੌਤ ਹੋ ਗਈ। ਤੁਸੀਂ ਅੰਦਾਜ਼ਾ ਲਗਾਓ ਕਿ ਗੱਡੀ ਦੀ ਸਪੀਡ ਕਿੰਨੀ ਜ਼ਿਆਦਾ ਹੋਵੇਗੀ ਕਿ ਜਸਵੀਰ ਸਿੰਘ ਨੂੰ, ਮ੍ਰਿਤਕ ਜਸਵੀਰ ਸਿੰਘ ਨੂੰ ਗੱਡੀ ਨੇ ਚੱਕ ਕੇ ਚੰਗੀ ਦੂਰ ਮਾਰਿਆ ਤੇ ਉਸ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਜਾਣਕਾਰੀ ਅਨੁਸਾਰ ਦੱਸਿਆ ਗਿਆ ਕਿ ਇੱਕ ਚਿੱਟੇ ਰੰਗ ਦੀ ਗੱਡੀ ਜਿਸ ਵਿੱਚ ਇੱਕ ਔਰਤ ਬੈਠੀ ਹੋਈ ਸੀ, ਰਾਹੋਂ ਤੋਂ ਫਿਲੌਰ ਵੱਲ ਨੂੰ ਜਾ ਰਹੀ ਸੀ ਤੇ ਟੱਕਰ ਮਾਰਨ ਤੋਂ ਬਾਅਦ ਉਹ ਗੱਡੀ ਸਮੇਤ ਮੌਕੇ ਤੋਂ ਫਰਾਰ ਹੋ ਗਈ ਅਤੇ ਸੜਕ ਸੁਰੱਖਿਆ ਫੋਰਸ ਤੇ ਔੜ ਪੁਲਿਸ ਪਹੁੰਚੀ, ਜਿਨ੍ਹਾਂ ਵੱਲੋਂ ਸੀਸੀਟੀਵੀ ਫੁਟੇਜ ਕੈਮਰੇ ਖੰਗਾਲੇ ਜਾ ਰਹੇ ਹਨ। ਕੈਮਰੇ ਵਿੱਚ ਪਿੰਡ ਗਰਚਾ ਸ੍ਰੀ ਗੁਰੂ ਰਵਿਦਾਸ ਸਾਹਿਬ ਜੀ ਦਾ ਜਿਹੜਾ ਗੁਰਦੁਆਰਾ ਹੈ, ਉਸ ਦੇ ਕੋਲੋਂ ਕਰੀਬ 11:22 ਤੇ ਇਹ ਜਿਹੜਾ ਵਿਅਕਤੀ ਹੈ ਸੜਕ ਦੇ ਕਿਨਾਰੇ ਤੋਂ ਲੰਘਦਾ ਦੇਖਿਆ ਗਿਆ। ਮ੍ਰਿਤਕ ਦੀ ਪਤਨੀ ਜਿਹੜੀ ਹੈ ਉਹ 1 ਸਾਲ ਪਹਿਲਾਂ ਹੀ ਉਸ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਵਿੱਚ ਇਹ ਦੋਵੇਂ ਜੀ ਸਨ। ਮ੍ਰਿਤਕ ਦੇ ਭਰਾ ਤੇ ਰਿਸ਼ਤੇਦਾਰਾਂ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ Nawanshahr ਦੇ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ। ਤਾਂ ਸਾਥੀਓ, ਇੱਕ ਹੋਰ ਜਿਹੜੀ ਹੈਰਾਨੀ ਵਾਲੀ ਗੱਲ ਹੈ ਉਹ ਇਹ ਹੈ ਕਿ ਆਏ ਦਿਨ ਜਿਹੜੇ ਹਾਦਸੇ ਹੁੰਦੇ ਆ ਉਹਨਾਂ ਵਿੱਚ ਜਿਹੜੀ ਵੀ ਗੱਡੀ ਵਾਲਾ ਫੇਟ ਮਾਰਦਾ ਹੈ ਜਾਂ ਟੱਕਰ ਮਾਰਦਾ ਹੈ, ਉਹ ਰੋਕਣ ਦੀ ਆਪਣੀ ਜ਼ਿੰਮੇਵਾਰੀ ਨੂੰ ਭੁੱਲ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਰ ਇਹ ਬਹੁਤ ਮਾੜੀ ਗੱਲ ਹੈ ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਹਿੱਟ ਕਰਦੇ ਹੋ, ਕੋਈ ਜਾਣ ਕੇ ਹਿੱਟ ਨਹੀਂ ਕਰਦਾ, ਪਰ ਆਪਣੀ ਜ਼ਿੰਮੇਵਾਰੀ ਸਮਝ ਕੇ ਉੱਥੇ ਰੁਕਣਾ ਚਾਹੀਦਾ ਹੈ ਔਰ ਜਿਹੜਾ ਫੱਟੜ ਵਿਅਕਤੀ ਹੈ, ਜਿਹੜਾ ਪੀੜਤ ਹੈ, ਉਸ ਨੂੰ ਨੇੜਲੇ ਹਸਪਤਾਲ ਪਹੁੰਚਾਉਣਾ ਚਾਹੀਦਾ ਤਾਂ ਜੋ ਉਸ ਦੀ ਜਾਨ ਬਚ ਸਕੇ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੀ ਕੀ ਗੱਲਬਾਤ ਹੋਈ, ਕੋਈ ਪਤਾ ਲੱਗਾ ਜੋ ਇੱਥੇ ਮੌਕੇ ਤੇ ਜੋ ਤੁਹਾਨੂੰ ਪਤਾ ਲੱਗਾ, ਜੋ ਦੱਸ ਕੇ ਗਈਆਂ?
ਗੱਡੀ ਮਾਰ ਕੇ ਨਹੀਂ ਮੱਕੜ ਸਾਨੂੰ ਤਾਂ ਦੱਸ ਕੇ ਗਈਆਂ ਅੱਡੇ ਤੇ ਵੀ ਇੱਕ ਬੰਦਾ ਮਰਿਆ ਪਿਆ, ਗੱਡੀ ਮਾਰ ਗਈ।
ਹਾਂ ਹਾਂ।
ਇਸ ਕਰਕੇ ਵੀ ਜਾ ਕੇ ਦੇਖੋ।
ਅੱਛਾ, ਗੱਡੀ ਫਿਰ ਟੱਕਰ ਮਾਰ ਕੇ ਨੱਠ ਗਈ, ਗੱਡੀ ਚਲੇ ਗਈ ਆ।
ਹਾਂ, ਨੱਠ ਗਈ, ਚੱਲ ਗਈ।
ਠੀਕ ਹੈ।
ਮੇਰਾ ਨਾਂ ਇਕਬਾਲ ਸਿੰਘ ਹੈ ਜੀ।
ਇਕਬਾਲ ਸਿੰਘ, ਇਹ ਤੁਹਾਡਾ ਕੀ ਲੱਗਦਾ ਆ?
ਮੇਰਾ ਇਹ ਚਾਚਾ ਲੱਗਦਾ ਜੀ।
ਇਹ ਕਿੱਦਾਂ ਹੋਈ ਹੈਗੀ ਘਰੋਂ ਜਿੱਦਾਂ ਘਰ?
ਇਹ ਘਰੋਂ ਰੋਟੀਆਂ ਖਾ ਕੇ, ਦਾਲ ਸਬਜ਼ੀ ਬਣਾ ਕੇ ਰੋਟੀਆਂ ਦੋ ਤਿੰਨ ਖਾ ਕੇ ਚੱਲ ਗਿਆ 11 ਕੁ ਵਜੇ।
ਅੱਛਾ।
ਸਾਨੂੰ ਅਸੀਂ ਕਿਹਾ ਚੱਲ ਆਪਣੇ ਘਰ ਨੂੰ ਗਿਆ, ਸੁੱਤਾ ਹੋਊਗਾ।
ਹਾਂ,
ਹੁਣ ਸਾਨੂੰ ਨਹੀਂ ਪਤਾ ਲੱਗਾ ਜੀ। ਇਹ ਇਹਨਾਂ ਨੇ ਚਾਚੀ ਉਹਨਾਂ ਨੇ ਮੈਨੂੰ ਇਹਨਾਂ ਨੇ ਦੱਸਿਆ, ਕਹਿੰਦੀ ਉਹ ਚਾਚੇ ਨੂੰ ਚੁੱਕ ਲਿਆ, ਕਹਿੰਦੀ ਮੁੱਕ ਗਿਆ।
ਤੁਹਾਨੂੰ ਫਿਰ ਫੋਨ ਆਇਆ ਕਿ ਆ?
ਫੋਨ ਨਹੀਂ ਆਇਆ, ਇਹਨਾਂ ਨੇ ਮੈਨੂੰ ਦੱਸਿਆ।
ਅੱਛਾ, ਤੁਹਾਨੂੰ ਫਿਰ ਤੁਸੀਂ ਭਰਾ ਆ ਨਾ ਇਹਦੇ?
ਇਹਦੇ ਭਰਾ ਕਰ ਗਿਆ ਉਹ। ਮੈਨੂੰ ਆਹ ਕੁੜੀ ਨੇ ਫੋਨ ਕੀਤਾ ਸੀ, ਉਹ ਸੱਬੇ ਦੀ ਨੂੰਹ ਨੇ, ਕਹਿੰਦੀ ਅੰਕਲ, ਕਹਿੰਦੀ ਚਾਚਾ ਏਦਾਂ ਕਰਕੇ ਪੂਰਾ ਹੋ ਗਿਆ, ਉਹਨੂੰ ਦੇਖ ਕੇ ਆ। ਮੈਂ ਤਾਂ
ਘਰੋਂ ਕਦੋਂ ਕੁ ਨਿਕਲ ਗਿਆ ਸੀ ਘਰੋਂ?
ਮੈਂ ਇਹਦੇ ਕੋਲ ਨਹੀਂ ਗਿਆ ਉੱਧਰ, ਮੈਂ ਉੱਧਰ ਰਹਿਣਾ ਆ, ਤੈਨੂੰ ਪਤਾ ਹੀ ਹੈ।
ਅੱਛਾ।
ਮੈਂ ਤਾਂ ਉੱਧਰ ਲੰਮਾ ਪਿਆ।
ਫਿਰ ਤੁਹਾਨੂੰ ਵੀ ਇਦਾਂ ਮਤਲਬ ਪਤਾ ਲੱਗਾ?
ਹਾਂ, ਮੈਨੂੰ ਪਤਾ ਲੱਗਾ, ਫੋਨ ਕੀਤਾ, ਮੈਂ ਫੋਨ ਚੱਕਿਆ, ਉਹ ਕਹਿੰਦੀ ਏਦਾਂ ਦਾ ਕਰਕੇ ਭਾਜੀ, ਅੰਕਲ, ਕਹਿੰਦੀ ਚਾਚਾ ਮੁੱਕ ਗਿਆ ਬੜਾ, ਲੈ ਜਾ ਇਹਨੂੰ ਆ ਕੇ। ਮੈਂ ਫੇਰ ਇਹਨੂੰ ਉੱਥੋਂ ਨੱਠਾ ਆਇਆ, ਪਹਿਲਾਂ ਉੱਦਾਂ ਆਇਆ ਮੈਂ, ਫੇਰ ਮੈਂ ਆ ਮੋਟਰਸਾਈਕਲ ਲੈ ਕੇ ਆਇਆ ਘਰੋਂ।
ਠੀਕ ਹੈ।
ਨੰਬਰ ਲੈ ਲਓ ਜੀ।
ਇਹਨਾਂ ਦਾ ਨੰਬਰ ਲੈ
ਨੰਬਰ ਲੈ ਲਓ।
ਲਿਖਾ ਦਿਓ ਨੰਬਰ।
ਆ ਲੈ ਲਓ ਜੀ।
ਨਾ ਨੰਬਰ ਲਿਖਾ।
ਗੱਡੀ ਲੈ ਕੇ ਛੋਟਾ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੈਮਰਾ ਉੱਧਰ ਦੇਖਦੇ ਆ, ਉੱਧਰ ਨੂੰ ਗਿਆ, ਆਪਣੇ ਔੜਾਰ ਪਾਸੇ ਨੂੰ ਗਿਆ ਹੈਗਾ ਇਹ। ਸ਼ਹਿਰ ਦੇ ਵਿੱਚ ਦੇ ਚਰਚ ਵਿੱਚ ਦੇਖ ਰਹੇ ਆ ਕੈਮਰੇ, ਚਰਚ ਵਿੱਚ ਆਉਂਦੇ ਹੋਏ ਤਾਂ ਚਰਚ ਵਾਲੇ ਕੈਮਰੇ ਦੇਖ ਰਹੇ ਨੇ।